ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਦੇਖੋ, ਜਿਵੇਂ ਪੰਧੇਰ ਸਾਹਿਬ ਨੇ ਗੱਲ ਕਹੀ ਹੈ, ਅਸੀਂ ਸਵੇਰ ਇਹ ਪ੍ਰੋਗਰਾਮ ਬਣਾਇਆ ਸੀ ਕਿ ਅਸੀਂ ਬੱਚਿਆਂ ਦਾ ਨੁਕਸਾਨ ਨਹੀਂ ਹੋਣ ਦੇਣਾ, ਅਸੀਂ ਆਪਣੇ ਤੇ ਝੱਲਾਂਗੇ, ਅਸੀਂ ਆਗੂ ਹਾਂ। ਤੁਹਾਨੂੰ ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਦਾ ਇੱਕ ਵੀ ਨੌਜਵਾਨ ਜਦੋਂ ਅਸੀਂ ਜਾਈਏ, ਸਾਡੇ ਨਾਲ ਕੋਈ ਅੱਗੇ ਪਿੱਛੇ ਭੱਜ ਕੇ ਦੌੜ ਕੇ ਕੋਈ ਨੌਜਵਾਨ ਨਾ ਜਾਵੇ। ਠੀਕ ਹੈ ਮੇਰੀ ਗੱਲ ਇਹ? ਠੀਕ ਹੈ ਜੀ। ਕਿਉਂ ਵੀ ਦੋਸਤੋ?
ਕੋਈ ਨਹੀਂ, ਤੁਸੀਂ ਪਿੱਛੇ ਖੜੋ।
ਨਹੀਂ, ਨਹੀਂ, ਨਹੀਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜੇਕਰ ਉਹਨਾਂ ਨੇ ਆਗੂਆਂ ਤੇ ਕੁਝ ਚਲਾਇਆ ਤਾਂ ਸਾਰੀ ਭੀੜ ਉਧਰ ਨੂੰ ਚੜ ਜੂਗੀ।
ਨਹੀਂ, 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 ਪਲੀਜ਼ ਇਹ ਨਹੀਂ ਕਰਨਾ।
ਜੇ ਉਹਨਾਂ ਨੇ ਹਮਲਾ ਕੀਤਾ, ਭੀੜ ਚੜੂ ਸਾਰੀ ਫਿਰ ਉੱਧਰ।
ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਦੇਖੋ ਜਿਹੜੀ ਅਸੀਂ ਕਹਿ ਰਹੇ ਹਾਂ, ਬਹੁਤ ਸਾਰਾ ਲੋਕਾਂ ਦਾ ਆਗੂਆਂ ਦੇ ਪ੍ਰਤੀ ਇਹ ਆਉਂਦੀ ਹੈ ਗੱਲ ਕਿ ਕਿਸਾਨਾਂ ਦੇ ਪੁੱਤ ਮਰਵਾ ਦਿੰਦੇ ਆ, ਆਪ ਪਤਾ ਨਹੀਂ ਕਿੱਥੇ ਹੁੰਦੇ ਆ। ਤੁਹਾਡੇ ਤੋਂ ਮੇਰਾ ਖਿਆਲ ਹੈ ਬਹੁਤ ਸਾਰਿਆਂ ਨੂੰ ਪਤਾ ਹੋਵੇਗਾ, 13 ਤੇ 14 ਦੀ ਤਰੀਕ ਨੂੰ ਆਪਾਂ ਜਦੋਂ ਐਡੀ ਵੱਡੀ ਪੱਧਰ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀ, ਸਾਰੇ ਤੁਹਾਡੇ ਵਿੱਚ ਆਗੂ ਸਾਹਿਬਾਨ ਸਾਰੇ ਖੜੇ ਸੀ। ਦੋਸਤੋ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਆ, ਆਪਾਂ ਮੋਰਚਾ ਜਿੱਤਣ ਆਏ ਆ, ਮੋਰਚਾ ਹਾਰਨ ਨਹੀਂ ਆਏ। ਸੋ ਇਸ ਕਰਕੇ ਅਸੀਂ ਵਾਅਦਾ ਕੀਤਾ ਤੁਹਾਡੇ ਨਾਲ ਕਿ ਆਗੂ ਸਾਰੇ ਹਰ ਇੱਕ ਜਥੇਬੰਦੀ ਦਾ ਇੱਕ ਸੀਨੀਅਰ ਆਗੂ ਆਰਾਮ ਨਾਲ, ਕੁਝ ਤੋੜ ਫੋੜ ਨਹੀਂ ਕਰਨਾ। ਸਾਡਾ ਐਲਾਨ ਹੈ ਕਿ ਸਰਕਾਰ ਬੈਰੀਕੇਡਾਂ ਨੂੰ ਪਾਸੇ ਕਰੇ। ਇੱਕ ਪਾਸੇ ਸਾਡੇ ਨਾਲ ਮੀਟਿੰਗਾਂ ਦੀ ਗੱਲ ਕੀਤੀ ਜਾਂਦੀ ਹੈ ਤੇ ਦੂਜੇ ਪਾਸੇ ਸਾਡੇ ਲੋਕਾਂ ਤੇ, ਸਾਡੇ ਨੌਜਵਾਨਾਂ ਤੇ ਅੱਥਰੂ ਗੈਸ ਦੇ ਗੋਲੇ ਕੱਲੇ ਨਹੀਂ, 315 ਬੋਰ ਤੱਕ ਦੀਆਂ ਰਾਈਫਲਾਂ ਚਲਾਈਆਂ ਜਾਂਦੀਆਂ ਨੇ। ਮੇਰੇ ਦੋਸਤੋ, ਇਸ ਲਈ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਚੋਂ ਕਿਸੇ ਦਾ ਬਾਲ ਵਿੰਗਾ ਨਹੀਂ ਹੋਣਾ ਚਾਹੀਦਾ। ਤੁਹਾਡੇ ਮਾਪਿਆਂ ਨੇ ਸਾਡੇ ਭਰੋਸੇ ਤੇ ਸਾਡੇ ਨਾਲ ਤੋਰਿਆ ਔਰ ਉਸੇ ਗੱਲ ਨੂੰ ਅੱਗੇ ਲੈ ਕੇ ਅਸੀਂ ਆਗੂ ਪ੍ਰੋਗਰਾਮ ਬਣਾ ਰਹੇ ਹਾਂ। ਸਾਰੇ ਆਗੂ ਥੋੜੇ ਸਮੇਂ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ, ਪਹੁੰਚ ਜਾਣਗੇ।
ਆਗੂ ਸਾਹਿਬਾਨਾਂ ਨੂੰ ਮੇਰੀ ਬੇਨਤੀ ਹੈ ਕਿ ਭਾਈ ਆਪਦੇ ਐਨਕ ਵਗੈਰਾ ਜਾਂ ਮਾਸਕ ਵਗੈਰਾ ਦਾ ਪ੍ਰਬੰਧ ਕਰਕੇ ਇਹ ਆਪਦਾ ਲਾ ਲੈਣ। ਮੇਰੀ ਬੇਨਤੀ ਆ ਫਿਰ ਸਾਰਿਆਂ ਨੂੰ ਇੱਕ ਵਾਰੀ।
ਆਹ ਦੇਖ ਲਓ ਆਗੂ ਸਾਹਿਬ, ਕੱਕੜ ਹੋ ਹੋ ਕੇ ਆਈ ਜਾਂਦੇ ਨੇ।
ਦੇਖੋ ਗੱਲ ਕੀ ਹੈ, ਮੈਂ ਉਹੀ ਬੇਨਤੀ ਤਾਂ ਕਰ ਰਿਹਾ।
ਪ੍ਰਧਾਨ ਜੀ, ਤੁਹਾਨੂੰ ਐ ਨਹੀਂ ਲੱਗਦਾ ਕਿ ਜਿਹੜੀ ਹੁਣ ਤੁਸੀਂ ਗੱਲ ਖੜ ਜਾਓ ਯਾਰ ਬਾਈ, ਇੱਕ ਮਿੰਟ।
ਮੇਰੀ ਬੇਨਤੀ ਹੈ, ਉਹ ਜਿਹੜੇ ਸਾਡੇ ਅੱਗੇ ਯੂਥ ਹੈ, ਨੌਜਵਾਨ ਹੈ, ਪਹਿਲਾਂ ਤਾਂ ਸਾਰੇ ਜਾਣੇ ਇਹ ਜ਼ਿੰਮੇਵਾਰੀ ਚੱਕੀਏ, ਆਪਾਂ ਸਾਰਿਆਂ ਨੂੰ ਪਿੱਛੇ ਹਟਾਈਏ। ਆਪਾਂ ਤਕੜੇ ਹੋ ਕੇ ਕਿੰਨੇ ਕੁ ਬੰਦੇ ਨੇ, ਉਹਨਾਂ ਸਾਰਿਆਂ ਨੂੰ ਮਿੰਨਤ ਕਰੀਏ, ਤਰਲਾ ਕਰੀਏ, ਭਰਾਵੋ ਸਾਨੂੰ ਤੁਹਾਡੀਆਂ ਜਾਨਾਂ ਦੀ ਲੋੜ ਹੈ। ਇਹ ਕਰਕੇ ਅਸੀਂ ਆਗੂ ਜਾਵਾਂਗੇ ਔਰ ਸ਼ਾਂਤਮਈ ਜਾਵਾਂਗੇ। ਸਾਡਾ ਕੁਝ ਤੋੜਨ ਫੋੜਨ ਦਾ ਨਿਸ਼ਾਨਾ ਨਹੀਂ, ਸਾਡਾ ਨਿਸ਼ਾਨਾ ਹੈ ਦਿੱਲੀ ਵੱਲ ਕੂਚ ਕਰਨ ਦਾ। ਸਰਕਾਰ ਬਾਰ-ਬਾਰ ਸਾਨੂੰ ਕਹਿੰਦੀ ਹੈ ਕਿ ਤੁਸੀਂ ਸ਼ਾਂਤਮਈ ਜਾਓ, ਅਸੀਂ ਜਾਂਦੇ ਹਾਂ ਸ਼ਾਂਤਮਈ, ਦੇਖਦੇ ਹਾਂ ਭਲਾ ਕੀ ਹੁੰਦਾ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਮੇਰੀ ਫੇਰ ਅਪੀਲ ਹੈ ਕਿ ਇਮਾਨਦਾਰੀ ਦੇ ਨਾਲ ਪ੍ਰਣ ਕਰੋ ਕਿ ਸਾਡੇ ਮਗਰ ਭੱਜ ਕੇ ਦੌੜ ਕੇ ਕੋਈ ਨਹੀਂ ਜਾਓਗੇ। ਕਿਉਂ ਵੀ ਦੋਸਤੋ?